ਤੇਰੇ ਰੋਜ਼ੇ ਦੀ ਹੈ ਸ਼ਾਨ ਨਿਰਾਲੀ, ਪੀਰਾ ਵੇ ਨਿਗਾਹੇ ਵਾਲਿਆ।
ਤੇਰੇ ਰੋਜ਼ੇ ਦੀ ਸ਼ਾਨ ਨਿਰਾਲੀ, ਪੀਰਾ ਵੇ ਨਿਗਾਹੇ ਵਾਲਿਆ।
ਓ ਖਾਲੀ ਮੁੜਿਆ ਨਾ ਕਦੇ ਕੋਈ ਸਵਾਲੀ ਵੀ ਹੋ, ਮੁੜਿਆ ਨਾ ਕਦੇ ਕੋਈ ਸਵਾਲੀ ਵੀ, ਓ ਪੀਰਾ ਵੇ ਨਿਗਾਹੇ ਵਾਲਿਆ।
ਤੇਰੇ ਰੋਜ਼ੇ ਦੀ ਸ਼ਾਨ ਨਿਰਾਲੀ, ਪੀਰਾ ਵੇ ਨਿਗਾਹੇ ਵਾਲਿਆ।
ਓ ਤੇਰੇ ਰੋਜ਼ੇ ਦੀ ਹੈ ਸ਼ਾਨ ਨਿਰਾਲੀ, ਪੀਰਾ ਵੇ ਨਿਗਾਹੇ ਵਾਲਿਆ। ਭਰੇ ਨੇ ਖਜ਼ਾਨੇ ਤੇਰੇ, ਵੰਡਦਾ ਮੁਰਾਦਾਂ ਤੂੰ, ਨੇੜੇ ਹੋ ਕੇ ਸਭ ਦੀਆਂ ਸੁਣੇ ਫਰਿਆਦਾਂ ਤੂੰ।
ਨੇੜੇ ਹੋ ਕੇ ਸਭ ਦੀਆਂ ਸੁਣੇ ਫਰਿਆਦਾਂ ਤੂੰ।
ਭਰੇ ਨੇ ਖਜ਼ਾਨੇ ਤੇਰੇ, ਵੰਡਦਾ ਮੁਰਾਦਾਂ ਤੂੰ, ਨੇੜੇ ਹੋ ਕੇ ਸਭ ਦੀਆਂ ਸੁਣੇ ਫਰਿਆਦਾਂ ਤੂੰ।
ਨੇੜੇ ਹੋ ਕੇ ਸਭ ਦੀਆਂ ਸੁਣੇ ਫਰਿਆਦਾਂ।
ਮੈਂ ਤਾਂ ਸੁਣਿਆ, ਹੋ ਮੈਂ ਤਾਂ ਸੁਣਿਆ, ਸੁਣਿਆ ਤੂੰ ਜੱਗ ਦਾ ਏ ਵਾਲੀ, ਪੀਰਾ ਵੇ ਨਿਗਾਹੇ ਵਾਲਿਆ।
ਤੇਰੇ ਰੋਜ਼ੇ ਦੀ ਸ਼ਾਨ ਨਿਰਾਲੀ, ਪੀਰਾ ਵੇ ਨਿਗਾਹੇ ਵਾਲਿਆ।
ਤੇਰੇ ਰੋਜ਼ੇ ਦੀ ਹੈ ਸ਼ਾਨ ਨਿਰਾਲੀ, ਪੀਰਾ ਵੇ ਨਿਗਾਹੇ ਵਾਲਿਆ। ਜਿਹਦੇ ਮੱਥੇ ਲੱਗ ਜਾਵੇ ਮਿੱਟੀ ਤੇਰੇ ਦਰ ਦੀ, ਦੁਨੀਆ ਸਲਾਮਾਂ ਵੇਖੀਂ ਉਸ ਨੂੰ ਮੈਂ ਕਰਦੀ।
ਦੁਨੀਆ ਸਲਾਮਾਂ।
ਜੈ ਦਾਤਿਆਂ ਦੀ, ਜੈ ਪੀਰਾਂ ਦੀ। ਪਿੰਡ ਦਿਹਾਣਾ ਸਯੱਦ ਪੀਰ ਬਾਬਾ ਸ਼ੇਰ ਸ਼ਾਹ ਅਲੀ ਸਰਕਾਰ ਤੇ ਸਯੱਦ ਪੀਰ ਬਾਬਾ ਮਿਹਰ ਸ਼ਾਹ ਅਲੀ ਸਰਕਾਰ ਦਾ ਸਾਲਾਨਾ ਉਰਸ ਮਨਾਇਆ ਜਾ ਰਿਹਾ ਹੈ, ਜਿਹਦੇ ਵਿੱਚ ਕਲਾਕਾਰ ਆ ਰਹੇ ਨੇ। ਪਿੰਡ ਨਿਵਾਸੀਆਂ ਤੇ ਇਲਾਕੇ ਨਿਵਾਸੀਆਂ ਨੂੰ ਬੇਨਤੀ ਹੈ ਕਿ 14 ਤੇ 15 ਤਰੀਕ ਨੂੰ ਹੁੰਮ ਹੁਮਾ ਕੇ ਪਹੁੰਚਣ ਦੀ ਕਿਰਪਾਲਤਾ ਕਰਨ। ਜੈ ਪੀਰਾਂ ਦੀ, ਜੈ ਦਾਤਿਆਂ ਦੀ। ਦੋਨੇ ਦਿਨ 14 ਤੇ 15 ਤਰੀਕ ਨੂੰ ਨਕਲਾਂ ਦਾ ਪ੍ਰੋਗਰਾਮ ਵੀ ਹੋਵੇਗਾ।